ਸਰਦਾਰ ਸੁਖਵੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨਾਲ ਰਹਿ ਕਰਕੇ ਵੀ ਆਪਾਂ ਮੂਰੇ ਲੱਗੀਏ ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ ਕੋਈ ਨਹੀਂ ਤੁਸੀਂ ਮੂਰੇ ਲੱਗੋ ਜੋ ਤੁਸੀਂ ਕਹੋਗੇ ਅਸੀਂ ਡਿਊਟੀਆਂ ਉਹ ਸਾਰੇ ਨਿਭਾਵਾਂਗੇ ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲੋ ਰਾਤ ਦੇ 11-11 ਵਜੇ ਤੱਕ ਜਾ ਕੇ ਹਣ ਵਾਲੇ ਖੇਤਰਾ ਚ ਉਸ ਵੇਲੇ ਹਾਲਾਂਕਿ ਉਹਨਾਂ ਨੂੰ ਜੈਡ ਸਿਕਿਉਰਿਟੀ ਦੇ ਕਰਤੇ ਤੌਰ ਤੇ ਖਤਰਾ ਵੀ ਹੁੰਦਾ ਹੈ ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜਾਏ ਕਿਤੇ ਪਰ ਉਹਨਾਂ ਨੇ ਪ੍ਰਵਾਹ ਨਹੀਂ ਮੰਨੀ ਆਪਣੀ ਜਾਨ ਦੀ ਸਾਰਾ ਰਾਤ ਤੱਕ 11-11 ਵਜੇ ਤੱਕ ਇਕੱਠਾ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ ਜਿਨੇ ਪੈਸੇ ਮੰਗੇ ਪੈਸੇ ਦਿੱਤੇ ਜਿੰਨਾ ਡੀਜ਼ਲ ਮੰਗਿਆ ਡੀਜ਼ਲ ਦਿੱਤਾ ਇਹ ਬਹੁਤ ਵੱਡੀ ਗੱਲ ਸੀ ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ ਹੈ ਹੀ ਨਹੀਂ ਕਿਸੇ ਦੇ ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਇਹ ਦੇਵਾਂਗੇ ਜਿਹੜਾ ਮੱਕੀ ਦਾ ਚਾਰਾ ਬਣਦਾ ਉਹਦੇ ਤੇ 1.450 ਟਰੱਕ ਹੁਣ ਤਾਂ ਸਮਝ ਲਓ ਵੀ ਪੇਚ ਚੁੱਕਿਆ ਜਿਹੜੇ ਬਾਕੀ ਕਿਤੇ ਲੋਡ ਪੈਂਦੀ ਹੈ ਜਿਉਂ-ਜਿਉਂ ਲੋਡ ਪੈਂਦੇ ਆ ਜਿਉਂ-ਜਿਉਂ ਲੋਕੀ ਮੰਗ ਕਰਦੇ ਆ ਉੱਥੇ ਉਹ ਭੇਜ ਦਿੰਦੇ ਆ ਅੱਜ ਵੀ ਜਿਹੜੇ 10 ਤੱਕ ਇਹ ਪੱਟੀ ਏਰੀਆ ਚ ਹਰੀਕੇ ਪੱਤਣ ਜਾ ਰਹੇ ਆ ਪੰਜ ਟਰੱਕ ਖਰੂਰ ਸਾਹਿਬ ਏਰੀਆ ਚ ਜਾ ਰਹੇ ਜਿਹੜੇ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਮਸ਼ੀਨਾ ਫੋਕਿੰਗ ਮਸ਼ੀਨਾ ਹੁੰਦੀਆਂ ਮੱਛਰ ਤੋਂ ਮੱਖੀ ਤੋਂ ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਫਲਾਡ ਆ ਜਾਂਦੇ ਆ ਉਹ ਵੀ 500 ਦੇ ਲਗਭਗ ਭੇਜੀ ਆ ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਖ ਜੋ ਰਿਜ਼ਲਟ ਵੀ ਮੈਨੂੰ ਲੱਗਦਾ ਪਿਆ ਆਉਣ ਵਾਲੇ ਸਮੇਂ ਚੰਗੇ ਆਉ। ਲੁਕਤ ਸਰ ਕੱਲ ਪੰਜਾਬੀ ਗਾਇਕ ਰਾਜਵੀਰ ਦਵੰਦਾ ਦਾ ਬਹੁਤ ਘਿਆਣ ਘਿਆਣੇ ਕੈਕਸੀਡੈਂਟ ਹੋਇਆ ਕਿਵੇਂ ਦੇਖਦੇ ਹੋ? ਇਹ ਬਸੇ ਮਾੜੀ ਗੱਲ ਆ ਬਹੁਤ ਅੱਛਾ ਮੁੰਡਾ ਸੀ ਹੈਗਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਦੀ ਛੇਤੀ ਛੇਤੀ ਉਹਨੂੰ ਤੰਦਰੁਸਤ ਕਰੇ। ਸੱਟਾਂ ਉਹਦੇ ਬਹੁਤ ਜ਼ਿਆਦਾ ਵੱਜੀਆਂ। ਰੀਡ ਦੀ ਹੱਡੀ ਵੀ ਫਿਕਚਰ ਹੋਈ ਆ ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ ਨੇ। ਸੋ ਬਹੁਤ ਅੱਛਾ ਲੜਕਾ ਹੈਗਾ ਸੀਗਾ ਪਰ ਕੁਦਰਤ ਕਈ ਵਾਰੀ ਕੋਈ ਫੁਜੰਦੀਆਂ ਨੇ ਗੱਲਾਂ। ਮੋਟਰਸਾਈਕਲ ਦਾ ਐਕਸੀਡੈਂਟ ਉਹਦਾ ਹੋ ਗਿਆ ਪਹਾੜਾਂ ਤੇ ਜਾਂ ਕੰਦੀ ਲੜਾਈ ਦੇ ਵਿਚਕਾਰ ਉਹਨਾਂ ਦਾ ਟੈਕਨੋ ਕਿਉਂਕਿ ਸਰਕਾਰ ਕਾਊਸਸ ਵੀ ਲੈਂਦੀ ਆ ਬਹੁਤ ਟੈਕਸ ਵੀ ਲੈਂਦੀ। ਵੇਖੋ ਇਹ ਪ੍ਰੋਬਲਮ ਤਾਂ ਹੈਗੀ ਆ ਆਪਾਂ ਨੂੰ ਮੰਨਣਾ ਪੈਂਦਾ ਦੋ ਚੀਜ਼ਾਂ ਦੀ ਬਹੁਤ ਵੱਡੀ ਪ੍ਰੋਬਲਮ ਆ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ। ਪੰਜਾਬ 'ਚ ਬਹੁਤ ਆ। ਟੱਟੇਵਾਰਾ ਬਹੁਤ ਫਿਰਦੇ ਆ ਤੇ ਸੜਕਾਂ ਤੇ ਰੋਲੇ ਫਿਰਦੇ ਆ ਸਾਮ ਦਾ ਕੋਈ ਹੈ ਨਹੀਂ ਤੇ ਕਿੰਨੇ ਐਸਦੂ ਪਹਿਲਾਂ ਜਾਨਾਂ ਕੀਮਤੀ ਚਲਿੰਗੀਆਂ ਇਹਨਾਂ ਦੇ ਐਕਸੀਡੈਂਟਾਂ ਦੇ ਵਿੱਚ। ਇਵੇਂਵਾਰਾ ਕੁੱਤੇ ਫਿਰਦੇ ਆ ਲੋਕਾਂ ਨੂੰ ਵੜਦੇ ਫਿਰਦੇ ਆ ਬੱਚਿਆਂ ਨੂੰ ਖਾ ਜਾਂਦੇ ਛੋਟੇ ਛੋਟਿਆਂ ਨੂੰ। ਪਤਾ ਨਹੀਂ ਅਸੀਂ ਬੰਦੇ ਦੀ ਜਾਨ ਦੀ ਕੀਮਤ ਘੱਟ ਸਮਝਦੇ ਆ। ਉੱਤਿਆਂ ਦੀ ਤੇ ਨਦੀ ਟੱਟਿਆਂ ਦੀ ਜਿਆਦਾ ਸਮਝ ਨਹੀਂ ਆ ਸਮਝੋ ਬਾਹਰ ਗੱਲ ਹੈ ਇਹਦਾ ਇਲਾਜ ਗਵਰਨਮੈਂਟ ਨੂੰ ਕੋਈ ਨਾ ਕੋਈ ਪੱਕੇ ਤੌਰ ਤੇ ਕਰਨਾ ਚਾਹੀਦਾ ਹੈ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਲزام ਲਗਾਏ ਜਾ ਰਹੇ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾ ਰਿਹਾ ਹੈ ਹਨਾ ਵੇਖੋ ਅਸੀਂ ਚੈਲੰਜ ਕਰਦੇ ਹਾਂ ਉਹਨਾਂ ਨੂੰ ਉਹਨਾਂ ਕੋਲ ਸਰਕਾਰ ਹੈ ਹੁਣ ਇਨਕੁਆਰੀ ਕਰਾ ਲੈਣਾ ਇੱਕ ਪੈਸਾ ਸਾਫਤ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਦਾ ਕਿਸੇ ਕੰਮ ਤੇ ਵੰਡਿਆ ਜਾਵੇ ਪ੍ਰਧਾਨ ਸਾਹਿਬ ਆਪ ਵੱਡੇ ਦਿਲ ਨਾਲ ਖੁੱਲੇ ਨਾ ਬੰਦ ਰਿਹਾ ਸਾਰੀ ਪਾਰਟੀ ਨੂੰ ਕਹੇਤਾ ਜੀ ਜਿੰਨੇ ਮਰਜੀ ਵੰਡੋ ਕੋਈ ਪਰਵਾਹ ਨਹੀਂ ਜਿੰਨੇ ਜਿੰਨੇ ਸਾਨੂੰ ਲਾ ਜਦੋਂ ਗੋਲ ਕੇ ਗਿਣੀ ਜਾਂਦੀ ਐ ਤਿੰਨ ਬੰਦੇ ਗਿਣਦੇ ਐ ਘੱਟੋ-ਘੱਟ ਮੈਨੇਜਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉਸ ਗੁਰਦਾਰੇ ਦਾ ਪ੍ਰਧਾਨ ਤੇ ਨਾਲ ਦੀ ਨਾਲੇ ਪਰਚੀ ਕੱਟ ਦਿੱਤੀ ਜਾਂਦੀ ਉਹ ਜਮ੍ਹਾਂ ਹੋ ਜਾਂਦੇ ਅਕਾਊਂਟ 'ਚ ਉਹ ਪੈਸਾ ਐ ਕਿਤੇ ਪਾਸੇ-ਪਾਸੇ ਹੁੰਦਾ ਹੀ ਨਹੀਂ ਇਹ ਕੋਈ ਆਪ ਦੀ ਮੰਤੀ ਨਹੀਂ ਹੈਗੀ ਜਿੱਦੀ ਮਰਜ਼ੀ ਜਿੰਨੇ ਚੱਕ ਕੇ ਡੇਰੇ 'ਚ ਲਾ ਦੇ ਇਹ ਸ਼੍ਰੋਮਣੀ ਕਮੇਟੀ ਦਾ ਸਾਰਾ ਆਰਟ ਹੁੰਦਾ ਸੈਂਟਰ ਗਵਰਨਮੈਂਟ ਆਰਟ ਕਰਦੀ ਐ ਪੰਜਾਬ ਗਵਰਨਮੈਂਟ ਆਰਟ ਕਰਦੀ ਐ ਸ਼੍ਰੋਮਣੀ ਕਮੇਟੀ ਦਾ ਆਰਟ ਹੁੰਦਾ ਇੱਕ ਪੈਸਾ ਵੀ ਨਹੀਂ ਵਰਤਦਾ ਜਸ ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ ਝੂਠ ਬੋਲਦੇ ਨੇ ਹੁਣ ਕੱਲ ਪਰਸੋ ਬਾਜਵੇਂ ਨੇ ਉਥੇ ਕਹਿੰਦੇ ਵੀ ਤੁਸੀਂ ਪ੍ਰਧਾਨ ਮੰਤਰੀ ਕਹਿ ਕੇ ਗਿਆ 12000 ਕਰੋੜ ਰੁਪਇਆ ਤੁਸੀਂ ਕਹਿੰਦੇ ਹੈ ਨਹੀਂ ਇੱਕ ਤਾਂ ਝੂਠਾ ਹੈਗਾ ਇਹਨਾਂ ਤੁਹਾਡੇ ਦੋਨਾਂ ਚੋਂ ਕਰੋ ਫਿਰ ਜਿਹਨੂੰ ਝੂਠਾ ਕਰਦੇ ਆ ਉਹਨੇ ਆਡਟ ਰਿਪੋਰਟ ਕੱਢਤੀ ਕਾਇਗ ਦੀ ਜਿਹੜੀ 23 ਦੀ ਸੀ 23 ਚ ਤੇ ਨਜ਼ਰ ਆ ਜੀ ਹੈ ਨਾ ਆਪ ਆਲਾ ਦਾ ਉਹ ਕਹਿੰਦਾ ਵੀ 23 ਚ ਵੀ 9000 ਕਰੋੜ ਰੁਪਇਆ ਸੀ ਚਾ ਲਾ 12 ਮੰਨੋ 9 ਤਾਂ ਦੱਸੋ ਫਿਰ ਕਿੱਥੇ ਲਾਤਾ ਤੁਸੀਂ ਫਿਰ ਚੁੱਪ ਹੈ ਉਹਨੇ ਪੈਸਾ ਕਿਤੇ ਗਲਤ ਵਰਤੋਂ ਕਰ ਲਈ ਆਪ ਆਪ ਇਹ ਕਰਨ ਜਾਣਦੇ ਹੁਣ ਜਿਹੜਾ ਦੂਜਾ ਫੰਡ ਹੈ ਹੁਣ ਤੇ ਇੱਕ ਜਿੰਨੇ ਮੁੱਖ ਮੰਤਰੀ ਰਿਹਾ ਚਾਹੇ ਕਾਂਗਰਸ ਦੇ ਚਾਹੇ ਅਕਾਲੀ ਦਲ ਦੇ ਸਾਰੇ ਜਦੋਂ ਕਿਤੇ ਇਹ ਵਿਪਤਾ ਆਉਂਦੀ ਸੀ ਕਿਤੇ ਮੁੱਖ ਮੰਤਰੀ ਫੰਡ ਖੁੱਲਿਆ ਜਾਂਦਾ ਸੀ ਮੁੱਖ ਮੰਤਰੀ ਰੀਲੀਫ ਫੰਡ ਇਹਨਾਂ ਨੇ ਮੁੱਖ ਮੰਤਰੀ ਦੇ ਨਾਂ ਤੇ ਨਹੀਂ ਖੋਲਿਆ ਆਪਦੇ ਨਾਂ ਤੇ ਖੋਲਿਆ ਤੁਮ ਨੂੰ ਜੇ ਮਰਜ਼ੀ ਵਰਤੀ ਜਾਣ ਕੋਈ ਹਸਾਬ ਕਿਤਾਬ ਨਹੀਂ ਉਹਦਾ ਕਿਸੇ ਕਰਕੇ ਲੁਕ ਦੇ ਨਹੀਂ ਰਿਹਾ ਮੁੱਖ ਮੰਤਰੀ ਇਸ ਫੰਡ ਦੇ ਵਿੱਚ ਪੈਸੇ ਸੋ ਇਹ ਬੇਈਮਾਨੀਆਂ ਤੇ ਆਫ ਕਰਦੇ ਆ ਇਹਨਾਂ ਨੂੰ ਲੱਗਦਾ ਵੀ ਸਾਰੇ ਇਹ ਜੇ ਜੇ ਅਸੀਂ ਇਹ ਜੇ ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਚਲਾਇਆ ਉਹਨਾਂ ਨੇ ਨਹੀਂ ਮੁੱਖ ਮੰਤਰੀ ਰਾਹਤ ਫੰਡ ਜਦੋਂ ਹੁਣ ਤਾਂ ਹੀ ਚੱਲਦਾ ਉਹਦੇ ਵਿੱਚ ਕਿਉਂ ਨਹੀਂ ਪੈਸੇ ਲੈਂਦੇ ਉਹਦੇ ਵਿੱਚ ਕਿਉਂ ਨਹੀਂ ਲੈਂਦੇ ਕਿਉਂਕਿ ਉਹਦਾ ਹਿਸਾਬ ਹੁੰਦਾ ਸਾਰਾ ਇਹਦਾ ਹਿਸਾਬ ਹੈ ਨਹੀਂ ਕੋਈ ਅਸ ਪੈਸੇ ਲਾਉਣੇ ਹੀ ਨਹੀਂ ਕਿਤੇ ਲੈਣੇ ਆ ਇਹ 1600 ਕਰੋੜ ਵਾਲਾ ਕਹਿੰਦੇ ਬੀਜੇਪੀ ਲੀਡਰ ਦਾ ਬਿਆਨ ਹੈ ਕਹਿੰਦੇ ਇੱਕ ਇੱਕ ਕਿਸਾਨਾਂ ਦੇ ਸਿੱਧਾ ਚੰਗੀ ਗੱਲ ਹੈ ਵਧੀਆ ਜਾਬਰੂ ਲੋਕਾਂ ਕੋਲੇ ਨਹੀਂ ਇਹਨੇ ਤੇ ਭੇਜਣਾ ਹੀ ਨਹੀਂ ਕਿਤੇ ਹੋਰ ਲਾ ਦੇਣਗੇ ਵਧੀਆ ਗੱਲ ਕੀਤੀ ਖਾਤਿਆਂ ਜਾਣਾ ਚਾਹੀਦਾ ਇਹ ਕਰਨ ਲੱਗਦਾ ਹੈ ਕਿ 12000 ਕਰੋੜ ਦਾ ਕਿਸਾਨਾਂ ਦੀ ਤੇ ਗਰੀਬਾਂ ਦੇ ਵੀ ਸਭ ਦੇ ਖਾਤਿਆਂ ਜਾਣਾ ਚਾਹੀਦਾ ਅੱਛੀ ਗੱਲ ਹੈ ਬਹੁਤ ਵਧੀਆ ਗੱਲ ਪੰਜਾਬ ਚ ਲਾਉਣੇ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖ ਜਿੰਨੇ ਕਹਿਦਿਏ ਜਿੰਨੇ ਕਹਿਦਿਏ ਉੰਨੇ ਮਾੜੀ ਹੈ ਜਿੰਨੇ ਕਹਿਦਿਏ ਉੰਨੇ ਮਾੜੀ ਹੈ ਵਪਾਰੀ ਨੂੰ ਰੰਗਦਾਰੀ ਪੇ ਪੇਮੈਂਟ ਤੁਸੀਂ ਤੁਸੀਂ ਵਪਾਰੀਆਂ ਦੀ ਗੱਲ ਛੱਡ ਦਿਓ ਤਾਂ ਵਿਚਾਰੇ ਕਮਜ਼ੋਰ ਹੁੰਦੇ ਆ ਡਰੂ ਹੁੰਦੇ ਆ ਲੜਦੇ ਨਹੀਂ ਝਗੜਦੇ ਨਹੀਂ ਕਿਸੇ ਨਾਲ ਜੱਟ ਤਾਂ ਸਭ ਤੋਂ ਦਲੇਰ ਕਿਹਾ ਜਾਂਦਾ ਨਾ ਜਾਂ ਮਰੀ ਵੀ ਸਿੱਖ ਜਾਂ ਜੱਟੇ ਦਲੇਰ ਕਿਹਾ ਜਾਂਦੇ ਆ ਜੱਟ ਕੋਈ ਰਾਤ ਨੂੰ ਪਾਣੀ ਲਾਉਣ ਜਾਂਦਾ ਖੇਤ ਜੱਟ ਕੋਈ ਸੜਕ ਤੇ ਭੀੜੀ ਸੜਕ ਤੇ ਲੰਘਦਾ ਰਾਤ